ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਬੂਟਾ ਮੰਡੀ ਨਕੋਦਰ ਰੋਡ ਤੇ ਨਾਲ ਲੱਗਦੇ ਥਾਵਾਂ ਤੇ ਮਿਊਨਸੀਪਲ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਵੱਲੋਂ ਕੀਤੀ ਗਈ ਕਾਰਵਾਈ। ਦੱਸ ਦਈਏ ਕਿ ਇਸ ਕਾਰਵਾਈ ਨੂੰ ਲੋਕਾਂ ਨੇ ਕਿਹਾ ਹੈ, ਸ਼ਰੇਆਮ ਗਰੀਬਾਂ ਨਾਲ ਧੱਕਾ। ਰੇਹੜੀਆਂ ਵਾਲੇ ਦਾ ਚੱਕਿਆ ਕੰਡਾ, ਉੱਥੇ ਹੀ ਕਈ ਦੁਕਾਨਦਾਰਾਂ ਦੇ ਚੱਕੇ ਬੋਰਡ। ਪਬਲਿਕ ਨੇ ਇਸ ਚੀਜ਼ ਦਾ ਕੀਤਾ ਵਿਰੋਧ ਤੇ ਵੱਡੀਆਂ ਦੁਕਾਨਦਾਰਾਂ ਦੇ ਖਿਲਾਫ ਨਹੀਂ ਕੀਤੀ ਕੋਈ ਵੀ ਕਾਰਵਾਈ ਤੇ ਉੱਥੇ ਹੀ ਲੋਕਾਂ ਨੇ ਇਸ ਨੂੰ ਸਰਕਾਰ ਦੱਸੀ ਹੈ ਕਿ ਇਹ ਨਕੰਮੀ ਸਰਕਾਰ ਹੈ ਅਤੇ ਕਈਆਂ ਨੇ ਸਰਕਾਰ ਨੂੰ ਲਾਹਨਤਾਂ ਵੀ ਪਾਈਆਂ ਨੇ, ਕਿਉਂਕਿ ਉਹ ਕਹਿ ਰਹੇ ਨੇ ਕਿ ਗਰੀਬ ਦੇ ਨਾਲ ਧੱਕਾ ਕੀਤਾ ਗਿਆ ਹੈ, ਰੇਹੜੀਆਂ ਤੇ ਕੰਡੇ ਚਕਵਾ ਦਿੱਤੇ ਗਏ ਨੇ।
ਕੇ ਲੈ ਗਏ ਨੇ ਇੱਥੋਂ
हाँ चूल्हा ले गया
चूल्हा ले गए
ਨਹੀਂ
हाँ
ਤੇ ਹੋਰ
ਭਾਜੀ ਸਰਕਾਰਾਂ ਵੱਲੋਂ ਨੌਕਰੀਆਂ ਨਹੀਂ ਦਿੱਤੀ ਜਾ ਰਹੀਆਂ, ਪਰ ਲੋਕੀ ਜੇ ਆਪਣਾ ਕੰਮ ਖੋਲ ਰਹੇ ਆ ਪੈਸੇ ਲਾ ਕੇ, ਫਿਰ ਉਹ ਵੀ ਸਮਾਨ ਚੱਕ ਕੇ ਲੈ ਜਾਂਦੇ ਆ।
गैस वाले पाइप ले गया।
गरीब बंदे के कोई जिंदगी
ਇਹਨਾਂ ਨੂੰ ਲਾਈਟਾਂ ਨਹੀਂ ਦਿਖਦੀਆਂ, ਗੰਦੇ ਪਾਣੀ ਨਹੀਂ ਦਿਖਦੇ, ਸੀਵਰੇਜ ਨਹੀਂ ਦਿਖਦੇ, ਇਹ ਸਭ ਚੀਜ਼ਾਂ ਇਹਨਾਂ ਨੂੰ ਦਿਖ ਜਾਂਦੀਆਂ।
हाँ जी
ਸੋ ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ? ਸਰਕਾਰ ਦਾਵਾ ਕਰਦੀ ਗਰੀਬਾਂ ਲਈ ਆਪਾਂ ਕੰਮ ਕਰ ਰਹੇ ਹਾਂ, ਕੀ ਕਰ ਰਹੇ? ਇਹੀ ਕੰਮ ਕਰ ਰਹੇ ਨੇ।
गरीब बंदे ऐसे की कह सकते हैं गरीब बंदे की कह सकते हैं
ਵੀ ਰੋਡ ਤੋਂ ਘੱਟ ਤੋਂ ਘੱਟ 5-10 ਫੁੱਟ ਤੁਹਾਡਾ ਪਿੱਛੇ ਦੁਕਾਨ ਆ ਤੁਹਾਡੀ, ਕੋਈ ਰਸ਼ ਨਹੀਂ ਹੈਗਾ, ਕੁਛ ਨਹੀਂ ਹੈਗਾ, ਛੋਟੀ ਦੁਕਾਨ ਤੋਂ ਹੀ ਖੋਲੀ ਹੋਈ ਹੈ।
कुछ नहीं।
ਹੁਣ ਤੁਸੀਂ ਕਿੱਦਾਂ ਕਰੋਗੇ ਫਿਰ? ਸਿਲੰਡਰ ਗੈਸ ਕਿੱਥੋਂ ਲਿਆਉਂਗੇ?
ये चूल्हा फिर लेके आना पैना
कहाँ से लेकर आओगे आप? कमाई तो इतनी होगी नहीं।
देखते हैं फिर अब कहाँ, अभी कहाँ कमाई है, कमाई है ही नहीं। मजदूरी मेहनत करते हैं, खाते हैं, क्या करें।
ਰੇੜੀਆਂ ਵਾਲਿਆਂ ਸਮਾਨ ਚੱਕਿਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ ਕਾਫੀ ਹਾਂ ਮੰਨਦੇ ਆ ਅਸੀਂ ਅ- ਰੋਮ ਅ, ਰੇ- ਰੇੜੀਆਂ ਰੂੜੀਆਂ ਲੱਗੀਆਂ ਹੋਈਆਂ ਨੇ, ਪਿੱਛੇ ਕਰਕੇ ਲੱਗੀਆਂ ਹੋਈਆਂ, ਇਹ ਨਾ ਕੋਈ ਤੰਗੀ ਪਰੇਸ਼ਾਨੀ ਆ ਰਹੀ ਆ, ਉਹਦੇ ਬਾਰੇ ਕੀ ਕਹਿਣਾ ਹੈ ਅਜੇ ਵੀ
ਓਏ ਓਏ ਕਰਦੇ ਇੱਕ ਧੱਕਾ ਆ ਯਾਰ ਸ- ਸਾਰਾ ਚੱਲਣੀ ਧੱਕਾ ਡਿਆ ਆ ਨਹੀਂ ਨਹੀਂ, ਸਭ ਤੋਂ ਵੱਡੀ ਗੱਲ ਦੇਖੋ ਸਪੇਸ ਕਿੰਨਾ ਹੈਗਾ ਆ ਰੋਡ ਤੋਂ ਕਿੰਨਾ ਛੱਡਿਆ ਹੋਇਆ ਜਾਂ ਤੇ ਕੋਈ ਜਾਮ ਨਹੀਂ ਕੋਈ ਜਾਮ ਲੱਗ ਹੀ ਨਹੀਂ ਸਕਦਾ ਇੱਥੇ।
ਹੂੰ। ਕੋਈ ਜਾਮ ਨਹੀਂ ਲੱਗ ਰਿਹਾ ਵੱਡੀ ਗੱਲ ਕੋਈ ਜਾਮ ਨਹੀਂ ਲੱਗ ਰਿਹਾ। ਹੂੰ
ਨਹੀਂ, ਵੱਡੀਆਂ ਦੁਕਾਨਾਂ ਦੇ ਬੋਰਡ ਉਦਾਂ ਛੱਡ ਦਿੱਤੇ ਜਾਂਦੇ ਆ, ਗਰੀਬਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਕਿੱਦਾਂ ਤੁਸੀਂ ਦੇਖ ਰਹੇ
ਯਾਰ ਇਹ ਤੇ ਇਹ ਕੋਈ ਨਵੀਂ ਗੱਲ ਥੋੜੋ ਆ, ਇਹ ਤਾਂ ਪੁਰਾਣੀ ਗੱਲ ਚੱਲਦੀ ਆਈ ਆ ਚੱਲੀ ਜਾਣੀ ਆ, ਇਹ ਕਦੀ ਹਟ ਹੀ ਨਹੀਂ ਸਕਦੀ।
ਹੂੰ ਹੂੰ
ਹੋ ਕਿਸੇ ਦਾ ਸਿਲੰਡਰ ਚੱਕਿਆ ਜਾ ਰਿਹਾ, ਕਿਸੇ ਦਾ ਕੋਈ, ਸਰਕਾਰਾਂ ਵੱਲੋਂ ਨੌਕਰੀ ਨਹੀਂ ਦਿੱਤੀ ਜਾ ਰਹੀ, ਪਰ ਬੇਰੋਜ਼ਗਾਰ ਜ਼ਰੂਰ ਕੀਤਾ ਜਾ ਰਿਹਾ।
ਉਹ ਤੇ ਸਰਕਾਰ ਹੀ ਫੁੱਦੂ ਆ ਭੈਣ ਚੋ, ਸਰਕਾਰ ਕਿਹੜੀਆਂ ਸਰਕਾਰਾਂ ਸਰਕਾਰ ਹੈਗੀ ਆ।
ਤੋ ਦੇਖੋ ਜਿਹੜਾ ਪਬਲਿਕ
ਕਿਸੇ ਕੰਮ ਦੀ ਸਰਕਾਰ ਨਹੀਂ ਹੈ, ਝੂਠ ਬੋਲਣ ਦੀ ਸਰਕਾਰ ਹੈ ਜਿੰਨਾ ਕੁਝ ਕਰਨ ਡਈ ਹੈ।
ਹੁਣ ਜਿੰਨੇ ਵੀ ਬੰਦਿਆਂ ਦੇ ਸਮਾਨ ਚੱਕੇ ਗਏ ਨੇ, ਸਾਰੇ ਜਿਹੜੇ ਗਰੀਬ ਬੰਦੇ ਆ, ਜਿੰਨੇ ਦੇ ਵੀ ਸਮਾਨ ਚੱਕੇ ਗਏ ਨੇ।
ਉਹ ਨਹੀਂ ਨਹੀਂ ਕੋਈ ਅਸੂਲ ਅਸੀਂ ਵੀ ਇਸ ਗੱਲ 'ਚ ਰੌਂਗ ਕਵਾਂਗੇ, ਜੇ ਉਹ ਸੜਕ ਦੇ ਕਿਨਾਰੇ ਤੇ ਹੋਵੇ, ਜੇ 40 ਫੁੱਟ ਬੰਦਾ ਪਿੱਛੇ ਬੈਠਾ, ਉਹਦਾ ਸਮਾਨ ਚੱਕਣ ਦਾ ਕੀ ਆਈਡੀਆ ਬੰਦਾ?
ਮਤਲਬ ਗਲਤ ਹੋ ਰਿਹਾ ਤੁਹਾਡੇ ਨਜ਼ਰੀਏ ਦੇ ਨਾਲ।
ਬਿਲਕੁਲ ਗੱਲ ਹੈ, ਬਿਲਕੁਲ ਗੱਲ। ਉਹ ਚੋਰ ਫੜਿਆ ਹੋਇਆ ਕਹਿ ਦਿੰਦੇ ਥਾਣੇ ਵਾਲੇ ਤੁਸੀਂ ਲਿਆ ਕੇ ਛੱਡ ਦਿਓ, ਕਹਿੰਦੇ ਉਹਨੂੰ ਸੱਟ ਲੱਗੀ ਹੈ ਤੇ ਪੁਲਿਸ ਵਾਲੇ ਕੰਮ ਅਸੀਂ ਕਰੀਏ।
ਮਤਲਬ ਪੁਲਿਸ ਦਾ ਵੀ ਕੰਮ ਅਸੀਂ ਕਰੀਏ ਹੂੰ ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਗਲਤ ਹੋ ਰਿਹਾ ਜੋ ਹੋ ਰਿਹਾ।
ਬਹੁਤ ਬਹੁਤ ਧੱਕਾ ਧੱਕਾ ਪੂਰਾ ਧੱਕਾ ਹੋ ਰਿਹਾ।